ਬਾਕੀ ਖੁਸ਼ ਰਹੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਦੋਨਾਂ ਵੱਲੋਂ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਹਨਾ, ਤੇ ਬਾਬਾ ਜੀ ਕਰੇ ਤੁਹਾਡਾ ਹਰ ਤਿਉਹਾਰ ਵਧੀਆ ਜਾਵੇ ਹਨਾ। ਤੇ ਬਾਕੀ ਆਪਾਂ ਹੁਣ ਬਣਾਉਣ ਲੱਗੇ ਸੀ ਪਿੰਨੀਆਂ ਹਨਾ, ਪਿੰਨੀਆਂ ਬਣਾਉਣੀਆਂ ਨਾ।
ਹਾਂਜੀ, ਆਪਾਂ ਲੋਹੜੀ ਤੇ ਸਪੈਸ਼ਲ ਪਿੰਨੀਆਂ ਬਣਾਉਣ ਲੱਗੇ।
ਤੇ
ਤੁਹਾਨੂੰ ਪਤਾ ਹੀ ਆ ਨਾ, ਕੁੜੀਆਂ ਦਾ ਮਤਲਬ ਰਿਵਾਜ ਹੈ ਵੀ ਕੁੜੀਆਂ ਨੂੰ ਲੋਹੜੀ ਦੇ ਕੇ ਆਉਣੀ ਹੁੰਦੀ ਆ। ਤੇ ਅੱਜ ਆਪਾਂ ਚਾਲਾਂ ਦੀਆਂ ਪਿੰਨੀਆਂ ਬਣਾਉਂਦੇ ਆ। ਸਮਾਨ ਆਪਾਂ ਲਿਆਂਦਾ ਸੀਗਾ ਤੇ ਮੰਮੀ ਵਰਗੇ ਬਣਾ ਰਹੇ ਆ ਤੇ ਦਿਖਾਉਂਦੇ ਤੁਹਾਨੂੰ ਵਲੌਗ 'ਚ।
ਤੇ ਤੇ ਹੋਰ ਤਾਂ ਠੀਕ ਆ?
ਹਾਂਜੀ ਹਾਂਜੀ, ਬਾਕੀ ਸਾਰੇ ਤੁਸੀਂ ਵਧੀਆ ਹੋਵੋਗੇ ਤੇ ਰੱਬ ਕਰੇ ਤੁਹਾਡਾ ਲੋਹੜੀ ਦਾ ਤਿਉਹਾਰ ਤੁਹਾਡਾ ਵਧੀਆ ਬਣੇ ਹਨਾ, ਯਾਦਗਾਰ ਤੇ ਬਣ ਜੇ।
ਠੀਕ ਆ। ਤੇ ਤੁਸੀਂ ਵੀ ਠੀਕ ਹੋਵੋਗੇ ਨਾ? ਤੇ ਚਲੋ ਆਜੋ ਫਿਰ ਆਪਾਂ ਦੇਖਦੇ ਪਿੰਨੀਆਂ ਬਣਾਉਣਾ, ਠੀਕ ਆ?
ਹਾਂਜੀ, ਚਲੋ।
ਆਜੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰਿਆਂ ਨੇ ਘੈਂਟ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਲੋਹੜੀ ਤਾਂ ਬਣਾਉਣ ਲੱਗੇ ਸਪੈਸ਼ਲ।
ਹੈਪੀ ਹੈਪੀ ਕਿਹੜਾ ਹੈਪੀ ਲੋਹੜੀ ਦਾ?
ਹਾਂ ਮੰਮਾ, ਕਿਲੋ ਹੈ
2 ਕਿਲੋ ਆਂਟੀ, 2 ਕਿਲੋ।
2 ਕਿਲੋ ਆ।
ਹਲਵਾਈ ਕਿੱਥੋਂ ਵੜ ਕੇ ਲਿਆਂਦਾ ਆਂਟੀ? ਹੈ ਹਲਵਾਈ ਕਿੱਥੋਂ ਲੈ ਕੇ ਆਂਦਾ ਪਤਾ ਕੁਛ ਕਿ ਨਹੀਂ? ਉਹੀ ਕੁਰਚਣਾ ਮਰੀ ਜਾਂਦੀ ਆ ਉੱਥੇ।
ਪਤਾ ਮੈਨੂੰ। ਆ ਜਾ ਮੰਮੀ, ਇੱਥੇ ਬੈਠ ਮਾੜਾ ਜਿਹਾ।
ਨਾ, ਇੱਥੇ ਬੈਠ ਕੇ।
ਬਹਿ ਜਾ, ਬਹਿ ਜਾ। ਆਉਂਦਾ ਜੀ ਮੈਨੂੰ।
ਉਹ ਦੂਜਾ ਨਹੀਂ, ਦੂਜਾ ਕਿਹੜਾ? ਕੁੱਕੜ ਕੋਲੇ ਵਧੀਆ ਹੁੰਦਾ ਸੀ ਨਾ ਆਟਾ।
ਇਹ ਕਿੱਥੋਂ ਲੈ ਜਾਂਦੀ ਤਾਂ?
ਹਾਂ ਬਈ, ਮੈਂ ਤਾਂ ਖਾ ਲੈਂਦਾ।
ਤਾਂ ਬਠਿੰਡੋਂ ਲੈ ਕੇ ਆਏ ਆ। ਰੇਟ ਰੂਟ ਤਾਂ ਨਹੀਂ।
ਹਾਂਜੀ, ਪਹਿਲਾਂ ਆਪਾਂ ਘਿਓ ਚ ਆਟਾ ਭੁੰਨ ਰਹੇ ਹਾਂ। ਮੈਂ ਤਾਂ ਪਹਿਲੀ ਵਾਰ ਸਿੱਖਿਆ ਨਹੀਂ ਆ,
ਪਹਿਲ ਚੌਕਾ ਤਾਂ ਲਾ ਮਾਰ ਕੇ ਆ ਕੇ ਹਲਵਾਈ ਤੇ।
ਸਿੱਖ ਹੀ ਲੈਨੇ ਆ
ਬਾਕੀ ਵਿਊ ਚੈੱਕ ਕਰ ਲਓ ਬਾਹਰਲਾ।
ਕੰਮ ਆਉਣ। ਮੇਰੇ ਤਾਂ ਮੰਮੀ ਬਥੇਰਾ ਬਣਾ ਕੇ ਖਵਾ ਦੂਗੀ ਹਨਾ ਵੀ।
ਇਹ ਤਾਂ ਦਾਦੀ ਬਣਾ ਲੈਂਦੀ ਆ।
ਦਾਤੀ ਸੁੱਖ ਨਾਲ ਮੇਰੀ ਦਾਤੀ ਵੀ ਹੈਗੀ ਆ।
ਉਹਨੇ ਨਾ ਉਹ ਲੋਕ ਲਿਆ ਕੇ ਮੈਂ ਕਿਹਾ ਬਣਾ ਦਿਆਂਗੇ।
ਉਹ ਪਤੰਦਰੋਂ ਅੱਗ ਘੱਟ ਕਰੋ, ਮਜ਼ਾ ਤਾਂ ਸੀਗਾ। ਹਲਵਾਈ ਤੋਂ ਤਾਂ ਪੁੱਛ ਲਓ ਪਹਿਲਾਂ, ਤੁਹਾਡੀ ਜਮਾ ਹੱਦ ਹੀ ਹੈਗੀ।
ਤੇ ਹੋਰ
ਇਹ ਤਾਂ ਹੌਲੀ ਹੌਲੀ ਆਟੀ ਦੇ ਹੁੰਦਾ।
ਆ ਸੱਟ ਤੇ ਨੇ ਕਾਗਜ਼ ਵਿੱਚ।
ਮੰਮਾ ਨੇ ਕਾਗਜ਼ ਸੱਟ ਤੇ।
ਉਹ ਤੇਰੀ ਕਿਵੇਂ ਜੰਮੀ ਓਏ, ਕਿਵੇਂ ਆ?
ਇਹ ਮੇਰੇ ਨਾਲ ਹੀ ਰਹਿੰਦੇ 24 ਘੰਟੇ, ਸਾਡੀ ਕੁੱਤੀ ਆ ਜੰਮੀ।
ਮੇਰਾ ਨਾ ਆਪਾਂ ਇੱਥੇ ਮੰਜਾ ਲਾਉਣ ਲੱਗ ਗਏ ਬਾਰੀ 'ਚ, ਆਪਣੇ ਬਾਰੀ ਨੂੰ ਬਰਾਂਡੇ 'ਚ ਉੱਧਰ ਮੰਜਾ ਲਾਉਣ ਲੱਗ।
ਟੱਪ ਜਿਹੜੀ ਸੋਹਣੀ ਕਿ ਇੱਧਰ ਮੋਟਰਸਾਈਕਲ ਲੈ ਟੱਪ ਗਿਆ ਹੁਣ ਤਾਂ।
ਕਿੱਧਰ ਗਿਆ? ਅੱਛਾ,
ਹਾਂ, ਕੁਛ ਪਤਾ ਹੀ ਹੁੰਦਾ ਹੈਗਾ ਦੁਕਾਨ ਵਾਲਿਆਂ ਨੂੰ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ 2 ਕਿਲੋ ਆਟਾ ਦੇ ਦਿਓ ਤੇ ਉਹਦੇ ਸਾਰਾ ਸਮਾਨ ਸਮੂਨ ਪਾ ਦਿਓ। ਤੇ ਕਾਲੀ ਮਿਰਚ ਪਾਉਣੀ ਆਂਟੀ ਵਿੱਚ ਇਹਦੇ?
ਉਹ ਕਾਲੀ ਮਿਰਚ
ਕਈ ਕਈ ਕੋਈ ਖਾਂਦਾ ਨਹੀਂ ਹੁੰਦਾ, ਉਹ ਤਾਂ ਪਾਉਂਦੇ ਤਾਂ ਹੁੰਦੇ ਆ ਇਹਦੇ ਵਿੱਚ।
ਨਹੀਂ, ਵਧੀਆ ਹੁੰਦੀ ਤਾਂ ਕਾਲੀ
ਰਗੜ ਕੇ ਪਾ ਦਾਂਗੇ, ਵਧੀਆ ਬਾਈ ਨਹੀਂ
ਟੇਸਟ ਜਿਹਾ ਵਧੀਆ ਬਣ ਚੰਗੀ ਹੁੰਦੀ ਹੈ ਕਾਲੀ ਮਿਰਚ ਤਾਂ ਵਧੀਆ।
ਕੀ ਕੁਛ ਕੀ ਕੁਛ ਆ?
ਠੀਕ ਹੈ, ਪਾ ਲੈਂਦੇ।
ਕੀ ਆ?
ਇਹ
ਹਜੇ ਕੁਛ ਵੀ ਨਹੀਂ
ਕੰਮ ਦਾਖਾਂ
ਖੋਪੇ ਦਾ ਬੂਰਾ ਤਾਂ
ਕਾਲੀ ਮਿਰਚ ਇੰਨੀ ਨਹੀਂ ਪਾਣੀ।
ਕਾਲੀ ਮਿਰਚ।
ਨਹੀਂ, ਇਹ ਤਾਂ ਊਂ ਲਿਆਂਦੀ ਸੀ, ਮੈਂ ਕਿਹਾ ਜੇ ਪਾਉਣੀ ਹੋਈ ਤਾਂ ਪਾ ਲੈਣਗੇ।
ਨਹੀਂ ਨਹੀਂ, ਪਾ ਲਓ, ਕੁਛ ਨਹੀਂ ਤਾਂ ਥੋੜੀਆਂ ਜੀ।
ਤੂੰ ਪੀ ਕੇ ਪਾ ਲੈਂਦੇ।
ਮਾੜ ਗਈਆਂ ਪਾਣੀ ਵਾਲਾ ਸਵਾਦ ਨੂੰ।
ਇਹ ਤਾਂ ਬਾਈ ਦੀ ਹੁੰਦੀ ਇਹਦੇ ਨਾਲ।
ਕੋਈ ਸੌਫ ਜਵੈਣ
ਸੌ ਫਿਰ।
ਨਹੀਂ ਪਾਉਣੀ।
ਜਦੋਂ ਅਸੀਂ ਆਏ ਹਾਂ ਆਂਟੀ ਉੱਥੇ ਬਈ ਉਹ ਲਫਾਫਿਆਂ ਦੇ ਦੇ ਕੇ ਵੇਚੀ ਜਾਣ।
ਤੇ ਚੁੱਕੀ
30 ਰੁਪਈਆਂ ਦੀ ਪਾਥੀ,
ਲਿਫਾਫੇ ਚ ਕਿੰਨਾ ਪਾਣੀ?
ਇੱਕ ਹਾਂ ਇਹ ਲਫਾਫਾ ਆ 100 ਰੁਪਈਆਂ ਦਾ, 200 ਦਾ, ਇਦਾਂ ਇਦਾਂ ਕਰਕੇ ਸੀਗਾ ਬਠਿੰਡੇ ਦਾ।
25 ਰੁਪਏ ਹੋਰ। ਨਹੀਂ ਸੁੱਕੀਆਂ।
ਅੱਛਾ ਜੀ, ਇੰਨੀ ਭੀੜ ਸੀ।
ਮੈਂ ਤਾਂ ਹੁਣ ਮੋੜਤਾ।
ਤੇ ਹੋਰ ਫੁੱਲ ਭੀੜ ਸੀ ਉੱਥੇ।
ਤੇ ਤੂੰ ਤਾਂ ਮੋੜਦਾ ਹੀ ਪਾਥੀਆਂ ਤਾਂ ਮੈਂ ਸੀਰੇ ਕੇ ਘਰੇ ਧਰ ਕੇ ਆਉਣ ਵਾਲਾ ਤਾਂ ਮੈਂ ਯਾਦ ਕਰਾਤੀ ਗੱਲ।
ਕਿਹਦੇ ਘਰੇ?
ਲੀਲੀ।
ਸਾਰੀ ਪਾਉਣੀਆਂ
ਕਲਿੱਪ ਤਾਂ ਲਾ ਲਓ ਜੀ। ਪਾ ਦੇ।
ਚੱਲ
ਇਕੱਠੀਆਂ ਨਾਲ ਸੁੱਟੀ ਨੇ ਖਲਾਰ ਖਲਾਰ ਕੇ ਉਹਦੇ ਕਿੱਡਾ ਗੁੱਠਾ ਵਿੱਚ ਸਿੱਟਤਾ।
ਇੱਕ ਮਿੰਟ ਰੁਕ। ਅੱਗ ਨਾ, ਅੱਗ ਬੰਦ ਕਰ ਦੋ ਬਸ ਹੁਣ।
ਕਰ ਦੇ ਕਿ ਬੰਦ ਕਰ ਦੇ ਗੱਲ।
ਹਾਂ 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 ਹਾਂ, ਅੱਗ ਬੰਦ ਕਰ ਦੋ।
ਆਉਂਦਾ ਜਮਾ ਉਹ ਮੱਠੀ ਹੈ ਆਂਟੀ।
ਬਸ ਲਾਟ ਨਾ ਨਿਕਲੇ, ਸੇਕਾ ਭਮਾਊ ਹੋਵੇ, ਕਿਉਂਕਿ ਦੁੱਧ ਦੁੱਧ ਪਾਵਾਂਗੇ।
ਨਹੀਂ ਨਹੀਂ ਲਾਟ
ਪਾ ਦਾ ਮੈਂ ਬਰੋਡਾ।
ਹੋਰ
ਬਸ ਮਾੜੀ ਮੋਟੀ ਹੁੰਦਾ, ਇੰਨੀ ਨਾਲ ਕੀ ਹੁੰਦਾ ਨਾ, ਸਹੀ ਆਉਂਦੇ ਨੇ।
ਸਾਰੇ ਪਾ ਲਾ ਬਰੋਡਾ ਜੀ।
ਪਾ ਦੇ।
ਖਲਾਰ ਕੇ ਪਾਈ ਤੇ ਇਕੱਠੀ ਹੋ ਕਰ। ਮੈਨੂੰ ਲੱਗਦਾ ਇੱਕ ਥਾਂ ਦੀ ਪਾਈ ਆ ਤਾਂ ਤੁਸੀਂ ਇੱਕ ਥਾਂ ਦੀ ਪਾ ਦੇ ਕਿ ਕਿੰਨਾ ਨਿਕਲੇ ਖਲਾਰ ਕੇ ਕਿਹਾ ਗਾ।
ਮੈਂ ਹੁਣ ਬਸ ਪਹਿਲੋਂ ਕਿੰਨਾ ਦੇ।
ਮੇਰੇ ਅੱਖਾਂ ਤੇ ਧੂੰਆਂ ਪਈ ਜਾਂਦਾ।
ਹਲਵਾਈ ਚੰਗਾ, ਉਹ ਤਾਂ ਕੁਛ ਕਹਿੰਦਾ ਨਹੀਂ ਆ, ਨਹੀਂ ਖੁਰਚ ਨਾ ਮਾਰਦਾ ਤੇਰੇ।
ਘਰ ਦਾ ਬੰਦਾ ਹੀ ਆ, ਕੋਈ ਨਹੀਂ।
ਹੋਰ ਲੈ ਕੇ ਦੇਵਾਂ ਕੁੱਟ ਕੇ? ਮੈਂ ਤਾਂ ਇੰਨਾ
ਚੀਨੀ ਡਾਲ ਲੋ।
ਰਾਮੂ ਹਲਵਾਈ।
ਇਹਨੂੰ ਚੈੱਕ ਕਰਾਈ ਦੀਪ ਨੂੰ ਉੱਥੇ ਉਹਦੇ ਤੇ ਖੰਡ ਵਾਲੀ ਬਾਲਟੀ ਤੇ ਇਹਨੂੰ ਪਿੰਨੀ ਚੈੱਕ ਕਰਵਾਈ।
ਕੀ? ਉਧਰ ਮੈਂ ਜਾ।
ਹਾਂ
ਲੈ ਇਹਦੇ ਨਾਲ ਕਲਰ ਚੇਂਜ ਹੋਊਗਾ ਨਾ ਆਂਟੀ, ਇਹਦੇ ਨਾਲ ਸਿਰਾ ਲੱਗੂ ਤੁਹਾਨੂੰ।
ਹਾਂ, ਉਹ ਰੱਖ ਲਾ ਥੋੜੀ ਜਿਹੀ ਉਹਨੂੰ, ਸ਼ੂਗਰ ਦੇਖ ਲਾ ਕਿੰਨਾ
ਚੱਪ ਬਸ, ਉਹ ਨਹੀਂ ਹੁੰਦਾ ਕੁਛ ਹੁੰਦਾ ਹੀ, ਆਵਾਜ਼ ਕੱਟ।
ਮੰਮੀ ਨਾ ਕਰੂਗੀ, ਹੱਥ ਖਾ ਲੂਗੀ ਮੰਮੀ।
ਹੱਥ ਖਾ। ਉਹ ਨਹੀਂ, ਇਹਦਾ ਨਹੀਂ ਇੰਨਾ ਫੇਰ ਹੁੰਦਾ ਹੁੰਦਾ।
ਆ ਘਿਓ ਕਿੰਨਾ ਸੀਗਾ?
ਅੱਧਾ ਕਿਲੋ।
ਦੂਧ ਡਾਲ ਦੋ ਬਈ, ਗਰਮ ਹੀ ਪਾਉਣਾ ਹੁੰਦਾ, ਗਰਮ ਹੀ ਪਾ ਲਓ।
ਸਾਰਾ
ਖਲਾਰ ਕੇ ਖਲਾਰ ਕੇ ਖਲਾਰ ਕੇ ਖੜ ਜਾਓ, ਖਲਾਰ।
ਮੇਰਾ ਫੋਨ ਚਾਰਜਿੰਗ ਤੇ ਲੱਗਿਆ ਪਿਆ ਸੀ। ਸੌਰੀ ਵੀਰੇ।
ਚੱਲ ਚੱਲ ਚੱਲ, ਇਧਰ ਲਾਓ ਹੁਣ।
ਲਓ, ਉਹਦੇ ਨਾਲ ਲਾ ਲਾ।
ਇਹ ਕਿਉਂ ਭੁੱਲ ਗਏ?
ਚਮਚਾ ਲਵਾਂ?
ਹੋਰ ਕੁਛ ਆਹੋ ਚੱਕ
<laughs> ਚਮਚਾ
ਹੋਰ ਕੀ ਲਵਾਂ?
ਆ ਇਹਦੇ ਨਾਲ ਲਾ।
ਦਾਖਾਂ ਕਿੰਨੇ ਘੰਟੇ ਲੱਗਦੀਆਂ ਨਾ ਓਏ। ਪਾਰਸਲ ਆਇਆ ਸੀਗਾ।
ਦੁੱਧ ਹੋਰ ਲਿਆਉਣਾ ਪਊਗਾ ਆਪਾਂ ਨੂੰ।
ਕੀ ਲਾਉਣਾ?
ਦੁੱਧ ਹੋਰ ਲਿਆਉਣਾ।
ਦੁੱਧ ਹੋਰ ਲੈਣਾ ਮੁਗੇ,
ਹਾਂ,
ਲੈ ਆਉ।
ਦੁੱਧ ਘਟ ਗਿਆ ਸੀਗਾ, ਦੁਬਾਰਾ ਲੈ ਕੇ ਆਂਦਾ ਹੁਣ।
ਉਹ ਕਿੱਧਰ ਗਈ?
ਆ ਦੇਖਿਆ ਗੱਲ ਜਿਵੇਂ ਘਿਓ ਜਦੋਂ ਰਹਿ ਗਿਆ ਹੁੰਦਾ ਨਾ।
ਕਿਉਂ ਬਣ ਗਿਆ? ਹੋ ਗਿਆ, ਮੈਂ ਗਰਮ ਕਰਕੇ ਜ਼ਿਆਦਾ।
ਦੁੱਧ ਘਟ ਗਿਆ ਸੀ, ਕੜਛੀ ਘੱਟੋ ਘੱਟ ਘਿਓ ਦੀ ਹੋਵੇ।
ਤੇ ਤੇਰੀ ਮੰਮੀ ਕਿੱਧਰ ਗਈ?
ਉਹ ਸੂਟ।
ਹਾਂ।
ਸਮੈਲ ਹੀ ਆਉਣ ਲੱਗ ਗਈ ਹੁਣ ਤਾਂ।
ਗਰਮ ਗਰਮ ਦਾ ਟੇਸਟੀ ਵੀ ਨਹੀਂ ਲੱਗਦਾ।
ਜਾਣਗੇ।
26 ਜਾਨਵਰ ਨੂੰ ਕਿੱਕਲ। ਦੂਜੀ ਵਾਰ ਤਾਂ ਮੈਂ ਤੁਹਾਡੇ ਘਰੇ ਬਣਾਉ, ਲੱਗਣਾ ਪੈਣਾ ਨਾਲ ਤੁਹਾਨੂੰ।
ਵਿੱਚ ਕਿਲੋ ਕੁ ਖੋਆ ਪਾ ਲੈਂਦੇ, ਬਾਹਲੀਆਂ ਵਧੀਆ ਬਣ ਜਾਂਦੀਆਂ ਨਾ।
ਹਾਂ, ਸੱਚੀ ਗੱਲ ਹੈ ਨਾ।
ਹੋਰ ਹਣਾ।
ਉਹ ਨਹੀਂ ਦੱਸਣਾ ਸੀ ਤਾਂ ਮੈਂ ਸੀਗਾ, ਹੁਣ ਬਠਿੰਡੋਂ ਲੈ ਕੇ ਆਇਆ ਮੈਂ ਸਾਰਾ ਸਮਾਨ।
ਚੱਲ ਕੋਈ ਨੀ, ਕੋਈ ਨੀ ਫਿਰ।
ਇੱਥੋਂ ਲੈ ਕੋਈ, ਇੱਥੋਂ ਤਾਂ ਮੈਂ ਕੁਝ ਵੀ ਨਹੀਂ ਲੈ ਕੇ ਆਇਆ, ਦੁੱਧ ਲੈ ਕੇ ਆਇਆ।
ਚੱਲ ਇਹ ਤਾਂ ਹੁਣ ਆਥਣ ਤੜਕੇ ਨੂੰ ਚੱਕੀਆਂ ਦਾ ਫੇਰ ਬਣਾਇਓ, ਫੇਰ ਬਣਾ ਲਿਓ।
ਦੇਖਿਓ, ਆ ਵੇਖੋ ਮੇਰੀਆਂ।
ਸਹੀ ਗੱਲ ਹੈ, ਕਿਹੜਾ ਭੱਜਣ ਲੱਗਾ ਕਿਤੇ, ਦੁਬਾਰਾ ਬਣਾ ਲਾਂਗੇ।
ਆਹੋ।
ਮੈਂ ਤਾਂ ਕੱਲ ਨੂੰ ਖੜ
ਆਹ ਦੇਖੋ, ਇਹਨਾਂ ਨੇ ਕਹਿੰਦੇ ਪਿੰਨੀਆਂ ਦਾ ਆਪਾਂ ਲੱਗਦਾ ਨਾ ਪਿੰਨੀਆਂ।
ਜਿੱਦੇ ਮੈਂ ਛੋਲਿਆਂ ਦੀਆਂ।
ਆਹ ਦੇਖੀ ਦੀਦੀ, ਕਿੰਨਾ ਫਰਕ ਹੈ, ਦੇਖੀ ਲੈ। ਆਹ ਕਿੱਤੇ ਆ ਮੇਰੀਆਂ ਅੱਡਣਾ ਦੇਖ
ਵੇਖ ਮੇਰੀਆਂ।
ਹਾਂ।
ਲੈ ਆਹ ਸੋ ਆ ਮੇਰੀਆਂ।
ਸਾਰਿਆਂ ਨੂੰ ਅੱਡ। ਆਹ ਤਾਂ ਵੀ ਅੰਡ ਟੀਰੀ ਜਾਂਦੇ ਆ।
ਹਾਂ, ਤੁਸੀਂ ਆਣ ਕਰ ਕੱਲ।
ਉਹ ਵੀ ਵੱਡੇ ਹੁੰਦੇ ਆ।
ਆਂਡੇ।
ਚਲੋ ਚਲੋ ਕੰਮ।
ਰੀਤ, ਮਿੱਠਾ ਦਾ ਚੈੱਕ ਕਰਦੇ, ਤੈਨੂੰ ਕਿਹਾ।
ਕਰਤਾ।
ਉਹਦੇ ਤੁਸੀਂ ਤਿਆਰ ਕਰ ਲਿਓ ਸਮਾਨ, ਫੇਰ ਬਣਾ ਲਿਓ।
ਮੇਰੀ ਮੰਮੀ ਦਾ ਖਾਣਾ ਕਰੇ ਪਾ, ਮੰਮੀ ਨੂੰ ਨਾ ਦਈ ਭੁਲੇਖਾ ਤੂੰ।
ਲੈ ਸਾਡੀਆਂ।
ਆਹ ਤਾਂ ਮੇਰੀ ਮੰਮੀ ਨੇ ਬਣਾਉਣਾ ਸੀ ਨਾ, ਪਰ ਉਹ ਥੋੜਾ ਲੇਟ ਸੀਗੀ। ਉਹ ਕਹਿੰਦੀ ਮੈਂ ਤਾਂ ਵੀ ਕਿਵੇਂ ਕਰਕੇ ਮੈਂ ਤੁਹਾਡੇ ਇੱਕ ਮੇਲਾ ਵੀ ਨਾ ਮੇਰੀ ਭੈਣ ਕੇ ਪਿੰਡ, ਤੇ ਉਹ ਬਿਮਾਰ ਹੋਈ ਪਈ ਸੀਗੀ।
ਅੱਛਾ, ਫਿਰ ਤੁਸੀਂ ਜਾਓਗੇ? ਹਾਂ।
ਕਿਹੜੇ?
ਜਿਹੜੀਆਂ ਮੈਂ ਬਣਾਈਆਂ, ਜਿਹੜੀਆਂ ਤੁਸੀਂ ਬਣਾਈਆਂ,
ਚੰਗਾ ਚੰਗਾ ਚੰਗਾ। ਅਸੀਂ ਕਿਹੜਾ ਬਣਾਉਣਾ ਰਹਿਣਾ ਨਾ ਤੇ।
ਤੁਸੀਂ ਬਣਾਉਂਦੇ ਰਹਿੰਦੇ ਆ, ਮੈਂ ਤਾਂ ਪਹਿਲੀ ਵਾਰ ਬਣਾਇਆ।
ਹਨਾ ਸੋਨੂੰ, ਸੋਨੂੰ ਜਿੱਦੇ ਮੈਂ ਆਪਦੇ ਹੱਥੇ ਬਣਾਈਆਂ।
ਇਹ ਕਿਹੜੀ ਦੇਖ ਲਾ।
ਉਹ ਵਰਗੀ ਦੀ ਪਿੰਨੀ ਆ।
ਬੋਲੋ।
ਹਾਂਜੀ, ਆਪਣੇ ਫਾਈਨਲੀ ਪਿੰਨੀਆਂ ਬਣ ਕੇ ਵਾਸਤੇ ਤੁਸੀਂ ਦੇਖੀਆਂ ਹੋਣੀਆਂ ਤੇ ਬਹੁਤ ਘੈਂਟ ਕਲਰ ਆਇਆ ਨਾ, ਤੇ ਆਂਟੀ ਜੀ ਨੇ ਬਹੁਤ ਹੈਲਪ ਕੀਤੀ ਆਪਣੀ।
ਮਿੱਠਾ ਮੁੱਠਾ ਜਾਮਾ ਓਕੇ ਸਾਰਾ ਬਸ, ਬਾਹਲਾ ਨਹੀਂ ਸੀਗਾ।
ਮਿੱਠਾ ਬਹੁਤ ਟੇਸਟੀ ਬਣਿਆ ਆ ਤੇ ਲੋਹੜੀ ਤੇ ਆਪਾਂ ਨਜ਼ਾਰੇ ਨਾਲ ਖਾਣੀਆਂ ਹੁਣ।
ਇੱਥੇ ਲੋਹੜੀ ਮਨਾਵਾਂਗੇ ਫਿਰ ਆਪਾਂ।
ਹਾਂਜੀ, ਤੇ ਆਪਾਂ ਹੁਣ ਲੋਹੜੀ ਪਾਵਾਂਗੇ ਤੇ ਬਣੇ ਰਹੋ ਆਪਣੇ ਵਲੌਗ ਨਾਲ, ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ।
ਠੀਕ ਆ ਜੀ। ਹਣਾ
क्या बेटे? अरे हाँ, मगर थे मैंने पकड़वाए थे, उसका इनाम है भाई।
ਹਾਂਜੀ, ਤਾਂ ਆਪਾਂ ਲੋਹੜੀ ਪਾਤੀ ਸੀ, ਠੀਕ ਹੈ।
मैंने अपना फर्ज अदा
ਲੋਹੜੀ
ਚੱਲ ਹੁਣ ਕੌਣ ਪਾਏਗਾ?
किया है, मुझे नहीं चाहिए इनाम, रखो।
ਪਾਤੀ ਦੇਖੋ।
तुम्हें वाकई नहीं चाहिए?
ਯਾਰ ਵੀ
ना ना, मुझे नहीं चाहिए। तो ठीक है। अरे ठीक क्या है भाई, हमारी बस्ती वालों के काम आएगा।
ਇਹਦੇ ਪਾ ਮੰਮਾ, ਚੱਲ ਪਾ।
हाँ हाँ, सब मिलकर जश्न मनाएंगे, गाएंगे, नाचेंगे।
ਦੁੱਲਾ ਭੱਟੀ ਵਾਲਾ ਦੀ ਧੀ ਵਿਆਹੀ।
जल्दी जल्दी।
ਚਲੋ ਜੀ,
ਚੱਕਰ ਮਾਰੇ।
हाय, सर से पाँव तक मेरा ये कयामत।
ਦੋਨਾਂ ਵਿੱਚ ਲੱਗਦੀ ਹੈ। ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਲੋਹੜੀ ਸਾਰਿਆਂ ਨੂੰ।
ਸਾਡੇ ਵੱਲੋਂ ਹੈਪੀ ਲੋਹੜੀ ਸਾਰਿਆਂ ਨੂੰ ਕਰੇ, ਸਾਰਿਆਂ ਦੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣ,
नूर जहां।
ਪਿੱਛੇ ਵਾਲਿਆਂ ਤੋਂ ਅੱਗੇ ਨਾਲ ਵਾਲੀਆਂ।
ਕਿਸੇ ਨੂੰ ਕੋਈ ਦੁੱਖ ਤਾਂ।
ਬਾਕੀ ਖੁਸ਼ ਰਹੋ।